ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਹੋਰ ਸੁਣਾਓ ਕੀ ਹਾਲ ਚਾਲ? ਸਾਡਾ ਤੇ ਹਾਲ ਆ ਤੁਹਾਡੇ ਸਾਹਮਣੇ ਹੀ ਆ, ਬਹੁਤ ਮਾੜਾ। ਵੇਖੋ, ਬਾਥਰੂਮ ਪਰਲੀ ਸਾਈਡ ਤੇ ਲੱਗਦਾ ਵਾ ਤੇ ਉਧਰ ਦੀ ਪਾਣੀ ਵੀ ਬਹੁਤ ਸਿੰਮਦਾ ਪਿਆ। ਇੱਥੇ ਪਰਨਾਲਾ ਵਾ, ਵੇਖੋ ਥੱਲੇ ਪਾਣੀ ਪਾਣੀ ਹੋਇਆ ਪਿਆ ਵਾ। ਤੇ ਹੁਣ ਇੱਥੇ ਤਰੇੜਾਂ ਲੱਗੀ ਮੈਂ ਭਰਨ ਸੀਮਟ ਲਾ ਕੇ, ਤੇ ਫਿਰ ਕੱਲ ਪਰਸੋਂ ਵੇਖਾਂਗੇ ਜੇ ਧੁੱਪ ਲੱਗ ਗਈ ਤੇ ਫਿਰ ਛੱਤ ਨੂੰ ਵੀ ਕਰਾਂਗੇ, ਉੱਪਰ ਉਹਨਾਂ ਦੀਆਂ ਵੀ ਤਰੇੜਾਂ ਭਰਾਂਗੇ, ਲਾ ਲਾਂਗੇ ਮਾੜਾ ਮਾੜਾ। ਫਿਰ ਇਹਨਾਂ ਨੂੰ ਭਰਾਂਗੇ ਤਰੇੜਾਂ ਨੂੰ ਚੰਗੀ ਤਰ੍ਹਾਂ। ਤੇ ਲਾਵਾਂਗੇ ਇੱਥੇ ਸੀਮਟ, ਨਹੀਂ ਤੇ ਟਿਕਣਾ ਨਹੀਂ ਆ, ਇਹ ਫੇਰ ਡਿੱਗ ਪੈਣਾ ਵਾ। ਉਹਨੇ ਟੱਕ ਲਿਆ ਵਾ, ਕੋਈ ਗੱਲ ਨਹੀਂ, ਇਦਾਂ ਹਾਲੇ ਛੱਡ ਦਿੰਨੇ ਆ, ਬਾਅਦ ਵਿੱਚ ਲਾਉਨੇ ਆ ਫਿਰ। ਇੱਕ ਹੋਰ ਲੈ ਲਿਆ, ਦੋ ਡੱਬੇ ਸੀਮਟ ਦੇ ਲੈ ਲਾਂਗੇ, ਆਹ ਰੇਤਾ ਲੈ ਲਾਂਗੇ, ਚਾਰ ਡੱਬੇ ਰੇਤਾ ਦੇ ਪਾ ਲੈਣੇ, ਇਹਦੀ ਪਾ ਲਾਂਗੇ। ਇੱਕ ਨਾਲੇ ਵੈਸੇ ਚੀਜ਼ ਹੋਰ ਵਾ ਜਿਹੜੀ ਆਂਦੇ ਇਹਦੇ ਵਿੱਚ ਪਾਈਏ ਤਾਂ ਨਹੀਂ ਪਾਣੀ ਸਿਮਦਾ ਜਿਸ ਤਰ੍ਹਾਂ, ਉਹ ਆਪਾਂ ਛੱਤ ਤੇ ਪਾਵਾਂਗੇ, ਇਹਦੇ ਵਿੱਚ ਨਹੀਂ ਪਾਉਣੀ ਹੈਗੀ। ਠੀਕ ਆ। ਸਿਲੰਡਰ ਤੇ ਖਲੋਣਾ ਹੁਣ ਜਦ ਪੌੜੀ ਨਹੀਂ ਹੈਗੀ ਤਾਂ, ਹੈ ਕਿ ਨਹੀਂ?
ਉਹ ਨਹੀਂ ਖਾਣਾ ਫੇ।
ਉਹ ਬੋਰਾ ਜਿਹਾ ਲਿਆਈ ਬਾਹਰੋਂ, ਸੀਮਟ ਥੱਲੇ ਡਿੱਗਦਾ ਕੰਮ ਕੋਈ। ਚੱਲ। ਮੈਨੂੰ ਸਾਡਾ ਹੀ ਹਾਏ ਹਾਏ ਹਾਏ। ਨਿਆਣਿਓ ਸਿੱਖੋ ਕੁਛ, ਠੀਕ ਆ? ਗਾਂਹ ਤੁਹਾਡੇ ਵੀ ਕੰਮ ਆਉਣ ਵਾਲੀਆਂ ਗੱਲਾਂ ਆ ਇਹ।
ਦੰਦੀ ਵਾਲੀ।
ਵੇਖ, ਜ਼ਰੂਰੀ ਤਾਂ ਨਹੀਂ ਹੁੰਦਾ ਕਿ ਪੇਪਰ ਦੇ ਵਿੱਚ ਕੋਈ ਦੱਸੂਗਾ ਤਾਂ ਤਦ ਹੀ ਅਸੀਂ ਕਰਨਾ ਹੈ ਕਿ ਨਹੀਂ?
ਹਾਂਜੀ।
ਦੱਸੋ।
Okay ma'am.
ਤੈਨੂੰ ਸਮਝ ਲੱਗੀ ਮੈਂ ਕੀ ਕਿਹਾ?
ਪਤਾ ਨਹੀਂ।
ਕੰਮ ਕਰਾਉਣ ਜ਼ਰੂਰੀ ਨਹੀਂ ਹੁੰਦਾ ਨਿੱਕੀ ਨਿੱਕੀ ਗੱਲ ਤੇ ਬੰਦੇ ਨੂੰ ਹੀ ਸੱਦਣਾ ਹੁੰਦਾ ਕੰਮ ਕਰਾਉਣ ਲਈ, ਜਨਾਨੀ ਆਪ ਵੀ ਤਾਂ ਕਰੀ ਸਕਦੀ।
ਹਾਂ, ਵੈਰੀ ਗੁੱਡ। ਦੇਖਿਆ, ਨਾਲ ਰਹਿ ਰਹਿ ਕੇ ਤੈਨੂੰ ਜਰਾ ਕੁ ਸਿੱਖਿਆ ਮਿਲਣ ਲੱਗੀ।
ਚਾਚੀ ਸਾਡੀ ਗ੍ਰੇਟ ਆ। ਆਹ ਵਾਲਾ ਕੰਮ ਤਾਂ ਚਾਚੀ ਵੀ ਕਰਦੀ ਵੀ ਕਰ ਲੈਂਦੇ ਆ। ਗ੍ਰੇਟ ਆ ਚਾਚੀ, ਬੈਸਟ ਚਾਚੀ।
Thank you. ਥੱਲੇ ਲੱਗ ਗਿਆ। ਇੱਥੇ ਹੁਣ ਜਰਾ ਕੁ ਮੀਂਹ ਹਟੂਗਾ, ਫੇਰ ਲੱਗਣਾ, ਨਹੀਂ ਤੇ ਉਦਾਂ ਨਹੀਂ ਲੱਗਣਾ। ਲਾਈ ਦਾ ਫੇਰ ਕੋਈ ਫਾਇਦਾ ਨਹੀਂ, ਥੱਲੇ ਸਾਰਾ ਡਿੱਗੀ ਜਾਣ ਡਿਆ। ਆਹ ਵੇਖੋ, ਆਹ ਵੇਖੋ, ਉਧਰੋਂ ਆ ਇੱਧਰ ਪਰਨਾਲੇ ਵਾਲੀ ਸਾਈਡ ਤੋਂ ਆ। ਹੁਣ ਇਹਨੂੰ ਵੀ ਟੁੱਕ ਕੇ ਨਾ, ਫਿਰ ਇੱਥੇ ਵੀ ਸੀਮਟ ਭਰਾਂਗੇ, ਫੇਰ ਪਾਣੀ ਬੰਦ ਹੋਣਾ, ਨਹੀਂ ਤੇ ਉਦਾਂ ਨਹੀਂ ਹੋਣਾ। ਇੱਧਰੋਂ ਹੀ ਜਾਂਦਾ ਅੰਦਰ ਨੂੰ ਪਾਣੀ। ਥੋੜਾ ਥੋੜਾ ਕਰਕੇ। ਮੀਂਹ ਜਰਾ ਕੁ ਹਟਿਆ ਵਾ, ਇਹ ਕੰਮ ਮੈਂ ਕਿਹਾ ਕਰੀਏ ਪਹਿਲੋਂ। ਹਨਾ?
ਮੰਮਾ। ਮੰਮਾ ਜੀ।
ਹਾਂਜੀ।
ਨੋ। ਮੰਮਾ ਜੀ।
ਹਾਂਜੀ।
ਲੈ ਲਓ।
ਕੀ ਸੀਮਟ ਹੈ? ਅੱਛਾ, ਲਓ ਜੀ, ਫੜ ਕੇ ਰੱਖ ਫਿਰ। ਅੱਛਾ। ਕੀ ਆਂਦੀ ਹੈਗੀ ਨਹੀਂ? ਚੱਲ, ਬਹੁਤਾ ਤਾਂ ਨਹੀਂ, ਬਹੁਤਾ ਤਾਂ ਨਹੀਂ, ਚੱਲ ਮਾੜਾ ਮੋਟਾ ਤਾਂ ਪਾਣੀ ਰੁਕੂਗਾ ਹੀ। ਜਿੰਨਾ ਕੁ ਸਾਨੂੰ ਆਉਂਦਾ, ਓਨਾ ਕੁ ਅਸੀਂ ਕਰ ਦਿੱਤਾ। ਹਾਂਜੀ, ਠੀਕ ਆ।
ਮੰਮਾ ਜੀ।
ਕੁਛ ਤਾਂ ਬਚਾਅ ਹੋਊਗਾ ਪਾਣੀ ਦਾ। ਮਿਸਤਰੀ ਪੱਕੇ ਨਹੀਂ ਤਾਂ ਕੱਚੇ ਤਾਂ ਹੈਗੇ ਹੀ ਆ।
ਨਾ, ਮੰਮਾ, ਤੇ ਗੱਡੀ ਡੱਡਾ।
ਕੌਣ ਆ? ਚਲੋ, ਚੱਲ, ਚੱਲ। ਹੋਰ ਬਸ।
ਹੋ ਗਿਆ ਸਾਫ਼?
ਬਸ ਹੋ ਗਿਆ। ਹੁਣ ਅੰਦਰ ਦਾ ਰਹਿ ਗਿਆ ਥੋੜਾ ਜਿਹਾ। ਮਿਹਰ ਕਰ ਦਿੰਦਾ ਬਸ।
ਮੰਮੀ ਹੋਰ ਫੜੇ।
ਸੁੱਕ ਜਾਵੇ ਬਸ ਛੇਤੀ ਛੇਤੀ। ਤੇ ਧੁੱਪ ਤਾਂ ਲੱਗ ਗਈ ਵੈਸੇ, ਫਰਾਟਾ ਪੱਖਾ ਲਾਤਾ ਕਿ ਜਲਦੀ ਸੁੱਕ ਜਾਵੇ। ਆਹ ਵੇਖੋ, ਸ਼ੁਕਰ ਕਿਤੇ ਮਾਲਕ ਦਾ, ਧੁੱਪ ਲੱਗੀ। ਬਾਕੀ ਇਧਰੋਂ ਵੀ ਕਰ ਦਿੱਤਾ ਵਾ ਤੇ ਇੱਧਰ ਵੀ ਪੱਖਾ ਲਾ ਕੇ ਜਲਦੀ ਸੁਕਾ ਦੇਣਾ। ਬਾਕੀ ਮੀਂਹ ਆਉਣ ਤੋਂ ਪਹਿਲਾਂ ਪਹਿਲਾਂ ਜਲਦੀ ਜਲਦੀ ਸੁੱਕ ਜਾਵੇ ਜਿਹੜਾ।